ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਸਭ ਤੋਂ ਪਹਿਲਾਂ ਆਪ ਸਾਰਿਆਂ ਨੂੰ ਮਾਘੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਸਭ ਦੇ ਘਰਾਂ ਦੇ ਵਿੱਚ ਜਿਹੜੀ ਇਹ ਨਿੱਘ ਬਣੀ ਰਹੇ, ਖੁਸ਼ੀਆਂ ਤੇ ਖੇੜੇ ਆਉਂਦੇ ਰਹਿਣ। ਸੋ ਆਪਾਂ ਚੱਲਦੇ ਹਾਂ ਜੀ ਆਪਣੀ ਵੀਡੀਓ ਵੱਲ। ਤਾਂ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਪੰਜਾਬ ਵਿੱਚ ਓਪਨ ਸਕੂਲ ਪ੍ਰਣਾਲੀ ਨੂੰ ਮਿਲਿਆ ਨਵਾਂ ਰੂਪ, ਦੋ ਸੈਸ਼ਨਾਂ ਵਿੱਚ ਦਾਖਲੇ ਦੀ ਸਹੂਲਤ। ਠੀਕ ਹੈ ਜੀ। ਹੁਣ ਜਿਹੜੀਆਂ ਪੰਜਾਬ ਓਪਨ ਸਕੂਲ ਹੋਊਗਾ, ਉਹਨਾਂ ਦੀਆਂ ਪ੍ਰੀਖਿਆਵਾਂ ਜਿਹੜੀਆਂ ਦੋ ਸੈਸ਼ਨਾਂ ਦੇ ਵਿੱਚ ਹੋਣਗੀਆਂ। ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਓ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ, ਕਿਉਂਕਿ ਬੜੀ ਜਾਣਕਾਰੀ ਭਰਪੂਰ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਪੰਜਾਬ ਸਕੂਲ ਸਿੱਖਿਆ ਬੋਰਡ ਨੇ ਓਪਨ ਸਕੂਲ ਪ੍ਰਣਾਲੀ ਵਿੱਚ ਵੱਡਾ ਬਦਲਾਅ ਕੀਤਾ ਹੈ। ਹੁਣ ਵਿਦਿਆਰਥੀਆਂ ਨੂੰ ਦੋ ਸੈਸ਼ਨਾਂ ਵਿੱਚ ਦਾਖਲੇ ਦੇ ਮੌਕੇ ਮਿਲਣਗੇ। ਪਹਿਲਾ ਸੈਸ਼ਨ ਅਪ੍ਰੈਲ ਤੋਂ ਸ਼ੁਰੂ ਹੋਵੇਗਾ ਤੇ ਦੂਜਾ ਅਕਤੂਬਰ ਤੋਂ। ਹੁਣ ਓਪਨ ਸਕੂਲ ਪ੍ਰਣਾਲੀ ਵਿੱਚ 10ਵੀਂ ਅਤੇ 12ਵੀਂ ਜਮਾਤ ਲਈ ਦੋ ਸੈਸ਼ਨ ਹੋਣਗੇ। ਪਹਿਲਾਂ ਵਿਦਿਆਰਥੀ ਫਰਵਰੀ ਮਾਰਚ ਵਿੱਚ ਹੀ ਇਮਤਿਹਾਨ ਦਿੰਦੇ ਸਨ, ਪਰ ਹੁਣ ਜੁਲਾਈ ਅਗਸਤ ਵਿੱਚ ਵੀ ਪ੍ਰੀਖਿਆਵਾਂ ਹੋਣਗੀਆਂ। ਇਸ ਨਾਲ ਉਹ ਵਿਦਿਆਰਥੀ ਜੋ ਕਿਸੇ ਕਾਰਨ ਕਰਕੇ ਸਕੂਲੀ ਸਿੱਖਿਆ ਤੋਂ ਵਾਂਝੇ ਰਹਿ ਗਏ ਸਨ, ਨੂੰ ਪੜ੍ਹਾਈ ਕਰਨ ਦਾ ਮੌਕਾ ਮਿਲੇਗਾ। ਤਾਂ ਉਹ ਬੜੀ ਵਧੀਆ ਪਹਿਲ ਜਿਹੜੀ ਓਪਨ ਸਕੂਲ ਪ੍ਰਣਾਲੀ ਲਈ ਕੀਤੀ ਗਈ ਹੈ ਕਿ ਹੁਣ ਜਿਹੜੇ ਦੋ ਸੈਸ਼ਨਾਂ ਦੇ ਵਿੱਚ ਉਹ ਪੇਪਰ ਹੋਇਆ ਕਰਨਗੇ। ਕਿਸੇ ਕਾਰਨ ਜੇਕਰ ਕੋਈ ਬੱਚਾ ਮਿਸ ਹੋ ਜਾਂਦਾ ਤਾਂ ਅਗਲੇ ਸੈਸ਼ਨ ਦੇ ਵਿੱਚ ਉਹ ਜਿਹੜਾ ਪੇਪਰ ਦੇ ਸਕਦਾ। ਅਸਲ ਦੇ ਵਿੱਚ ਓਪਨ ਪ੍ਰਣਾਲੀ ਹੁੰਦੀ ਕੀ ਹੈ? ਆਪਾਂ ਪੰਜਾਬ ਸਕੂਲ ਬੋਰਡ ਕਹਿ ਦਿੰਦੇ ਹਾਂ ਜੀ, CBSE board ਕਹਿ ਦਿੰਦੇ ਹਾਂ, ICSE board ਕਹਿ ਦਿੰਦੇ ਹਾਂ, ਪਰ ਪੰਜਾਬ ਸਕੂਲ ਓਪਨ ਬੋਰਡ ਕੀ ਹੈ? ਓਪਨ ਸਕੂਲ ਪ੍ਰਣਾਲੀ ਵਿੱਚ ਵਿਦਿਆਰਥੀਆਂ ਨੂੰ ਘਰ ਬੈਠੇ ਹੀ ਪੜ੍ਹਾਈ ਕਰਨ ਦੀ ਆਜ਼ਾਦੀ ਹੁੰਦੀ ਹੈ। ਉਹ ਆਪਣੀ ਸਹੂਲਤ ਅਨੁਸਾਰ ਸਮਾਂ ਬਣਾ ਕੇ ਪੜ੍ਹ ਸਕਦੇ ਹਨ। ਬੋਰਡ ਵੱਲੋਂ ਜਾਰੀ ਰੋਲ ਨੰਬਰ 'ਤੇ ਹੀ ਪ੍ਰੀਖਿਆ ਦੇਣੀ ਪਵੇਗੀ। ਦਾਖਲਾ ਲੈਣ ਲਈ ਵਿਦਿਆਰਥੀ ਮਾਨਤਾ ਪ੍ਰਾਪਤ ਸਕੂਲ ਬੋਰਡ ਦੇ ਦਫ਼ਤਰ ਜਾਂ ਬੋਰਡ ਦੀ ਵੈਬਸਾਈਟ ਰਾਹੀਂ ਔਨਲਾਈਨ ਅਪਲਾਈ ਕਰ ਸਕਦੇ ਹਨ। ਠੀਕ ਹੈ ਜੀ। ਤਾਂ ਤੁਸੀਂ ਇਹਦੀ ਵੈਬਸਾਈਟ ਦੇ ਉੱਪਰ ਜਾ ਕੇ ਤੁਸੀਂ ਆਪਣਾ ਅਪਲਾਈ ਕਰ ਸਕਦੇ ਹੋ ਜਾਂ ਕਿਸੇ ਵੀ ਪ੍ਰਾਈਵੇਟ ਸਕੂਲ ਦੇ ਵਿੱਚ ਜਿਹੜਾ ਤੁਸੀਂ ਇਹਦੇ ਸੰਬੰਧੀ ਦਾਖਲਾ ਲੈ ਸਕਦੇ ਹੋ। ਹੁਣ ਵਿਦਿਆਰਥੀਆਂ ਨੂੰ ਮਿਲਣਗੇ ਕਿੰਨੇ ਮੌਕੇ? ਕਿੰਨੇ ਮੌਕੇ ਜਿਹੜੇ ਵਿਦਿਆਰਥੀ ਨੂੰ ਦਿੱਤੇ ਜਾਣਗੇ? ਓਪਨ ਸਕੂਲ ਵਿਦਿਆਰਥੀ ਨੂੰ ਪਾਸ ਹੋਣ ਲਈ 7 ਮੌਕੇ ਦਿੱਤੇ ਜਾਂਦੇ ਹਨ। ਪਾਸ ਕੀਤੇ ਵਿਸ਼ਿਆਂ ਦੇ ਪੇਪਰ ਦੁਬਾਰਾ ਦੇਣ ਦੀ ਲੋੜ ਨਹੀਂ ਹੈ, ਪਰ ਫੇਲ ਹੋਣ ਜਾਂ ਕੰਪਾਰਟਮੈਂਟ ਆਉਣ 'ਤੇ 3 ਸਾਲ ਦਾ ਸਮਾਂ ਦਿੱਤਾ ਜਾਂਦਾ ਹੈ। 31 ਮਾਰਚ ਨੂੰ 14 ਸਾਲ ਦੀ ਉਮਰ ਪੂਰੀ ਕਰਨ ਵਾਲੇ ਵਿਦਿਆਰਥੀ ਅਪ੍ਰੈਲ ਵਿੱਚ ਅਤੇ 14 ਸਾਲ ਦੀ ਉਮਰ ਸਤੰਬਰ ਵਿੱਚ ਪੂਰੀ ਕਰਨ ਵਾਲੇ ਵਿਦਿਆਰਥੀਆਂ ਨੂੰ ਅਕਤੂਬਰ ਵਿੱਚ 10ਵੀਂ ਪ੍ਰੀਖਿਆ ਦੇ ਸਕਦੇ ਹਨ। ਠੀਕ ਹੈ ਜੀ। ਤਾਂ ਅਕਸਰ ਹੀ ਇਹ ਕਈ ਵਾਰੀ ਹੁੰਦਾ ਕਿ ਕਿਸੇ ਕੋਲ, ਭੈਣ ਭਰਾ ਕੋਲ ਪੜ੍ਹਨ ਲਈ ਸਮਾਂ ਨਹੀਂ ਹੁੰਦਾ, ਰੈਗੂਲਰ ਨਹੀਂ ਸਕੂਲ ਜਾ ਸਕਦਾ, ਤਾਂ ਉਹਨਾਂ ਵਾਸਤੇ ਓਪਨ ਪ੍ਰਣਾਲੀ ਜਿਹੜੀ ਉਹ ਬਹੁਤ ਵਧੀਆ ਇੱਕ ਚੀਜ਼ ਹੈ। ਕਿਰਪਾ ਕਰਕੇ ਉਹਨਾਂ ਦੋਸਤਾਂ ਮਿੱਤਰਾਂ ਨਾਲ, ਉਹਨਾਂ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰਿਓ, ਅਧਿਆਪਕ ਸਾਹਿਬਾਨ ਵੀ, ਦੋਸਤ ਮਿੱਤਰ ਵੀ, ਜਿਹੜੇ ਬੱਚੇ ਤੁਹਾਨੂੰ ਲੱਗਦਾ ਵੀ ਪੜ੍ਹਾਈ ਦੇ ਕਾਬਿਲ ਹੈਗੇ ਹੈ ਜਾਂ ਕਿਸੇ ਕਾਰਨ ਪੜ੍ਹਾਈ ਛੱਡੀ ਬੈਠੇ, ਤਾਂ ਓਪਨ ਸਕੂਲ ਰਾਹੀਂ ਤੁਸੀਂ ਉਹਨਾਂ ਦੀ ਪੜ੍ਹਾਈ ਜਿਹੜੀ ਉਹ ਜਾਰੀ ਰੱਖ ਸਕਦੇ ਹੋ। ਦੋ ਸੈਸ਼ਨਾਂ ਨਾਲ ਵਿਦਿਆਰਥੀ ਨੂੰ ਹੋਏਗਾ ਫਾਇਦਾ। ਦੋ ਸੈਸ਼ਨਾਂ ਨਾਲ ਵਿਦਿਆਰਥੀ ਨੂੰ ਜਿਹੜਾ ਹੈਗਾ ਸਾਲ ਖਰਾਬ ਨਹੀਂ ਹੋਏਗਾ। ਰੈਗੂਲਰ ਸਕੂਲ ਅਤੇ ਓਪਨ ਸਕੂਲ ਨੂੰ ਬਰਾਬਰ ਦੀ ਮਾਨਤਾ ਹੈ। ਇੱਕੋ ਹੀ ਵਿਸ਼ੇ ਅਤੇ ਇੱਕੋ ਹੀ ਕਿਤਾਬਾਂ ਹਨ। ਪਹਿਲਾਂ ਅਕਤੂਬਰ ਤੋਂ ਬਾਅਦ ਦਾਖਲਾ ਬੰਦ ਹੋਣ ਕਾਰਨ ਬੱਚੇ ਪੜ੍ਹਾਈ ਤੋਂ ਵਾਂਝੇ ਰਹਿ ਜਾਂਦੇ ਸਨ। ਘਰੇਲੂ ਕੰਮ ਕਾਰਨ ਵਾਲੀਆਂ ਔਰਤਾਂ, ਹੋਟਲਾਂ, ਢਾਬਿਆਂ 'ਤੇ ਕੰਮ ਕਰਨ ਵਾਲੇ ਬੱਚੇ ਸਿੱਖਿਆ ਪ੍ਰਾਪਤ ਨਹੀਂ ਕਰ ਸਕਦੇ ਹਨ। ਹੁਣ ਉਹਨਾਂ ਨੂੰ ਇਸ ਪ੍ਰਣਾਲੀ ਦਾ ਫਾਇਦਾ ਹੋਵੇਗਾ। ਤਾਂ ਆਪਾਂ ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਕਈ ਬੱਚੇ ਅਜਿਹੇ ਹੁੰਦੇ ਆ ਜੋ ਕਿਸੇ ਕੰਮਕਾਰ ਦੇ ਵਿੱਚ ਰੁੱਝੇ ਹੁੰਦੇ ਆ, ਕੰਮਕਾਰ ਕਰਦੇ ਹੁੰਦੇ ਆ, ਉਹ ਰੈਗੂਲਰ ਸਕੂਲ ਨਹੀਂ ਆ ਸਕਦੇ, ਤਾਂ ਉਹਨਾਂ ਵਾਸਤੇ ਇਹ ਬਹੁਤ ਵਧੀਆ ਚੀਜ਼ ਹੈ ਜੀ। ਪੰਜਾਬ ਵਿੱਚ ਪਹਿਲੀ ਵਾਰ ਸ਼ੁਰੂ ਹੋਈ ਹੈ ਯੋਜਨਾ। ਸੀਮਾ ਚਾਵਲਾ, coordinator open school CB sorry PSEB ਨੇ ਦੱਸਿਆ ਕਿ ਪੰਜਾਬ ਸਕੂਲ ਬੋਰਡ ਨੇ ਇਹ ਯੋਜਨਾ ਸਿੱਖਿਆ ਤੋਂ ਵਾਂਝੇ ਰਹਿ ਗਏ ਬੱਚਿਆਂ ਦੀ ਸਹੂਲਤ ਲਈ ਸ਼ੁਰੂ ਕੀਤੀ ਹੈ। ਪੰਜਾਬ ਵਿੱਚ ਇਹ ਪਹਿਲੀ ਵਾਰ ਹੋ ਰਿਹਾ। ਤਾਂ ਇੱਕ ਆਪਾਂ ਕਹਿੰਦੇ ਵੀ ਬੜਾ ਸ਼ਲਾਘਾਯੋਗ ਕੰਮ ਉਹਨਾਂ ਬੱਚਿਆਂ ਵਾਸਤੇ ਕੀਤਾ ਜਾ ਰਿਹਾ ਜਿਹੜੇ ਕਿਸੇ ਕਾਰਨ ਕਰਕੇ ਸਿੱਖਿਆ ਤੋਂ ਵਾਂਝੇ ਰਹਿ ਗਏ ਸੀ, ਕੰਮਾਂ ਕਾਰਾਂ ਦੇ ਵਿੱਚ ਰੁੱਝੇ ਹੋਣ ਕਰਕੇ ਉਹ ਆਪਣੀ ਪੜ੍ਹਾਈ ਜਾਰੀ ਨਹੀਂ ਰੱਖ ਸਕੇ, ਤਾਂ ਉਹਨਾਂ ਵਾਸਤੇ ਇਹ ਬਹੁਤ ਵਧੀਆ ਚੀਜ਼ ਹੈ ਜੀ। ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੇ ਉਹਨਾਂ ਦੋਸਤਾਂ ਮਿੱਤਰਾਂ ਨਾਲ, ਉਹਨਾਂ ਭੈਣ ਭਰਾਵਾਂ ਨਾਲ ਜਿਹੜੇ ਆਪਣੀ ਸਕੂਲੀ ਪੜ੍ਹਾਈ ਛੱਡ ਚੁੱਕੇ ਆ ਜਾਂ ਕਿਸੇ ਕਾਰਨਾਂ ਕਰਕੇ ਸਕੂਲ ਤੋਂ ਘਰ ਬੈਠੇ ਆ, ਉਹ ਆਪਣੀ ਪੜ੍ਹਾਈ ਰੈਗੂਲਰ ਕਰ ਸਕਦੇ ਆ। ਠੀਕ ਹੈ ਜੀ, ਆ 10ਵੀਂ ਕਰ ਸਕਦੇ ਆ, 12ਵੀਂ ਕਰ ਸਕਦੇ ਆ ਘਰ ਬੈਠੇ ਹੀ। ਤਾਂ ਮਿਲਦੇ ਆ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।